ਜਾਓ ਜਾਓ।
ਅਸੀਂ ਹੁਣ ਡੀਐਸਪੀ ਸਾਹਿਬ ਦੇ ਕੋਲ ਜਾ ਰਹੇ ਹਾਂ ਕਿ
ਜਾਓ ਜਾਓ।
ਸਾਨੂੰ ਖਤਰਾ ਹੈਗਾ ਬਹੁਤ, ਉਹਨਾਂ ਦਾ ਖਤਰਾ ਹੈਗਾ। ਬਲਵੰਤ ਕੌਰ।
ਕੀ ਗੱਲ ਕੀ ਹੋਈ ਤੁਹਾਡੇ ਨਾਲ ਜੀ?
ਗੱਲ ਕੋਈ ਵੀ ਨਹੀਂ ਸੀਗੀ, ਉਹ ਥੋੜੀ ਜਿਹੀ ਘਰੇ ਵਾਲੀ ਥਾਂ ਉਹਨਾਂ ਦੀ ਸੀਗੀ ਦੂਜੇ ਸਹੁਰਿਆਂ ਦੀ, ਤੇ ਉਹ ਜਿਹੜਾ ਉਹਨੇ ਸਾਰੇ ਨੂੰ
ਅੱਛਾ ਜੀ।
ਗੁੰਡੇ ਬੁਲਾਏ ਹੋਏ ਬਸ।
ਬੁਲਾ ਕੇ ਗੁੰਡੇ ਬੁਲਾ ਲਏ।
ਕੀ ਕੀਤਾ ਕੀ ਤੁਹਾਡੇ ਨਾਲ ਜੀ?
ਸਾਡੇ ਤਾਂ ਬੁਰੇ ਹਾਲ ਕੀਤੇ ਨੇ, ਮਾਰ ਮਾਰ ਕੇ ਝੋਨੇ ਦੇ ਵਿੱਚ ਕੁੱਟ-ਕੁੱਟ ਕੇ।
ਜੀ।
ਸਾਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਇਹ ਬੀਤ ਜਾਣੀ। ਅਸੀਂ ਤਾਂ ਸਿੱਧੇ ਸਾਵੇਂ ਗਏ ਸੀਗੇ, ਉਹਨੇ ਕੰਮ ਕਰਦੇ ਪਏ ਸੀਗੇ ਖੇਤ। ਹਾਂ, ਇਹਨਾਂ ਦੇ ਜੁੰਡੇ ਪੱਟੇ ਨੇ, ਬੇਅਦਬੀ
ਇਹਨਾਂ ਨਾਲ ਕੀ ਕੀਤਾ?
ਕੇਸ ਕੇਸ ਮੇਰੇ ਕੋਲ ਸਾਰਾ ਕਿ ਪੱਟਣ ਦਾਣੇ ਰਾਤ
ਕੀਤੀ, ਕੇਸ ਬੜੇ ਪੱਟੇ ਨੇ। ਹਾਂ,
ਕੀ ਮੰਗ ਕੀ ਕਰਦੇ ਹੋ ਤੁਸੀਂ?
ਬਾਅਦ ਅਸੀਂ ਮੰਗ ਅਸੀਂ ਆਨੇ ਵੀ ਇਹਨਾਂ
ਮੰਗ ਅਸੀਂ ਕਰਨੇ ਆ ਬਈ
ਹਾਂਜੀ, ਕੀ ਮੰਗ ਕਰਦੇ ਹੋ?
ਨਾਲ
ਵੀ ਸਾਨੂੰ ਖਤਰਾ ਹੈ ਇਹਨਾਂ ਦਾ। ਉਹ ਕਹਿੰਦੇ
ਜੀ ਜੀ।
ਪਰਚਾ ਹੋਣਾ ਚਾਹੀਦਾ ਹੈ।
ਅਸੀਂ ਤੁਹਾਨੂੰ ਜੀਣ ਨਹੀਂ ਦੇਣਾ ਇੱਥੇ, ਤੇ ਤੂੰ ਅਹ, ਜਿਹੜੇ ਵੀ ਹਨ ਵੀਰ ਸਾਡੇ, ਸਾਡੀ ਮਦਦ ਕਰਨ ਤਾਂ।
ਇੱਥੇ ਰਹਿਣ ਹੀ ਨਹੀਂ ਦੇਣਾ। ਸਿੱਖ ਜਥੇਬੰਦੀ
ਹਾਂ, ਸਾਨੂੰ ਬੜਾ ਤੰਗ
ਤੁਸੀਂ ਹਸਪੀਟਲ ਗਏ ਸੀ?
ਹਸਪੀਟਲ ਅਸੀਂ ਰਸਤੇ 'ਚ ਗਏ, ਉਹਨਾਂ ਨੇ ਸਾਨੂੰ ਧਮਕਾ ਕੇ ਪਿੱਛੇ ਹਟਾ ਦਿੱਤਾ।
ਉਹਨਾਂ ਹਟਾ ਦਿੱਤਾ।
ਤਲਵਾਰਾਂ ਉਹਨਾਂ ਕੋਲ ਹੈਗੇ ਸ਼ਾਇਦ ਸੀਟ ਫਾਰਮ ਦਾ, ਉਹਨਾਂ ਦੇ ਨਾਲ ਹੋਰ ਵੀ ਸਾਰਾ ਸ- ਕਈ ਹੈਗੇ ਨੇ ਨਸ਼ੇੜੀ
ਜੀ।
ਉਹਨਾਂ ਸੰਗਠਨ ਹੈਗਾ ਵੱਡਾ।
ਬੰਦੇ ਨਾਲ। ਹਾਂ, ਵੱਡਾ ਉਹਨਾਂ ਦਾ ਗਰੁੱਪ ਬਣਿਆ ਜੀ।
ਹਾਂ,
ਮੈਨੂੰ ਜੀ ਖਤਰਾ ਮੇਰੇ ਪਰਿਵਾਰ ਨੂੰ, ਮੇਰੇ ਬੱਚੇ ਸਕੂਲ ਸਰਕਾਰੀ ਹਸਪੀਟਲ ਵਿੱਚ ਪੜ੍ਹਦੇ ਨੇ, ਮੈਂ ਜਾਣ ਉਹਨੂੰ ਨਾ ਆਣ ਸਕੇ ਨਾ ਕੁਛ ਆਂਦਾ, ਉੱਥੋਂ ਚੱਕ ਲੈਣਾ ਜੀ।
ਸਾਨੂੰ ਖਤਰਾ ਹੈ ਬਹੁਤ, ਸਾਨੂੰ ਉਹਨਾਂ ਆਖਿਆ ਅਸੀਂ ਜੀਵਨ ਨਹੀਂ ਦੇਣਾ। ਹਾਂ, ਅਸੀਂ ਜੀਣ ਨਹੀਂ ਦੇਣਾ ਤੁਹਾਨੂੰ ਇੱਥੇ, ਨਾ ਰਹਿਣ ਦੇਣਾ ਤੇ ਨਾ ਜੀਣ ਦੇਣਾ।
ਸਾਨੂੰ ਹਸਪੀਟਲ ਨਹੀਂ ਦਾਖਲ ਹੋਣ ਦਿੰਦੇ ਪਏ, ਹੁਣ ਦੱਸੋ ਅਸੀਂ ਕਿੱਧਰ ਜਾਈਏ ਜੀ?
ਉਹਨਾਂ ਨੇ ਸਾਨੂੰ ਧਮਕੀਆਂ ਇੰਨੀਆਂ ਦਿੱਤੀਆਂ ਨਗੀਆਂ। ਹਾਂ, ਮੈਨੂੰ ਕਈ ਵਾਰੀ ਆਂਦੇ ਤੇਰੇ ਮੁੰਡੇ ਨੂੰ ਨਹੀਂ ਜੀਣ ਦੇਣਾ।
ਮੈਂ ਮੈਂ ਅਕਾਲ ਤਖਤ ਵਾਲਿਆਂ ਨੂੰ ਬੇਨਤੀ ਕਰਨਾ ਕਿ ਇਹਦੇ ਬ- ਸਾਡੀ ਮਦਦ ਕੀਤੀ ਜਾਵੇ, ਸਾਡੀ ਜਾਨ ਨੂੰ ਖਤਰਾ ਜੀ, ਜਿਹੜੀ ਬੇਅਦਬੀ ਕੀਤੀ ਹੈ।
ਹਾਂ ਹਾਂ, ਬੜੀ ਬੇਅਦਬੀ ਮੇਰੇ ਨਾਲ।
ਜਗਤਾਰ ਸਿੰਘ ਖਾਲਸਾ ਜੀ।
ਕੀ ਉਹ ਗੱਲ ਕੀ ਹੋਈ ਤੁਹਾਡੇ ਨਾਲ ਜੀ? ਕੀ ਗੱਲ ਕੀ ਹੋਈ ਹੈ?
ਗੱਲ ਤਾਂ ਅਸੀਂ ਛਡਾਉਣ ਗਏ ਸੀ ਕਿ ਵੀ ਇਹਦੇ ਇਕੱਲੇ ਦੇ ਗਲ ਪੈ ਗਏ ਸੀ, ਭੱਜ ਕੇ ਗਏ ਤੇ ਸਾਡੇ ਵੀ ਪੈ ਗਏ।
ਇਹ ਇਹਨੂੰ
ਸਾਨੂੰ ਮੈਨੂੰ ਤਾਂ ਪਤਾ ਹੀ ਕੋਈ ਨਹੀਂ ਕਿੱਥੇ ਡਿੱਗ ਗਿਆ ਇਹਨੇ ਤੇ ਮੈਂ
ਸਾਡੀ ਨੂੰਹ ਦੇ ਬੁਰੇ ਹਾਲ ਕੀਤੇ ਇਹਨੇ, ਉਹ ਅਜੇ ਆਵਣ ਵਾਲੀ, ਬਹੁਤ ਬੁਰੇ ਹਾਲ ਕੀਤੇ।
ਨਹੀਂ, ਤੁ- ਤੁਹਾਡੀ ਪੱਗ ਵਗੈਰਾ ਲਾਈ ਹੈ?
ਪੱਗ ਬਹੁਤ ਪੱਗ, ਉਹ ਪੱਗ ਹੀ ਲੈ ਗਏ ਪਤਾ ਨਹੀਂ ਕਿਹੜੇ ਪਾਸੇ।
ਹਾਂਜੀ, ਪਾ ਕੇ ਸਾਰਾ ਗਲ ਪੈ ਕੇ ਜਮਾ ਮੇਰੇ ਸਰੀਰ ਪਤਾ ਨਹੀਂ ਸਾਰਾ ਕੁਛ ਸਭ
ਹਾਂ, ਸਾਡੇ ਸ੍ਰੀ ਸਾਹਿਬ ਲੈ ਗਏ, ਸਭ ਚੀਜ਼ ਹੀ ਲੈ ਗਏ ਸਾਡੀ।
ਠੀਕ।
ਹਾਂ ਹਾਂ, ਦਸਤਾਰ ਨਹੀਂ ਛੱਡੀ ਇਹਨੇ,
ਦਸਤਾਰ ਵੀ ਲੈ ਕੇ ਮੇਰੀ ਪਤਾ ਨਹੀਂ ਕਿਹੜੇ ਪਾਸੇ ਲੈ ਗਏ। ਅਸੀਂ ਡੀਐਸਪੀ ਸਾਹਿਬ ਦੇ ਕੋਲ ਆਏ ਆ ਜੀ, ਐਪਲੀਕੇਸ਼ਨ ਨਹੀਂ ਦਿੱਤੀ, ਹੁਣ ਐਪਲੀਕੇਸ਼ਨ ਦੇ ਰਹੇ ਆ ਜੀ, ਐਪਲੀਕੇਸ਼ਨ ਦੇ ਰਹੇ ਆ ਜੀ। ਉਹ ਅਸੀਂ ਡੀਐਸਪੀ ਸਾਹਿਬ ਨੂੰ ਦੇਣਾ ਕਿ ਉਹਨਾਂ ਦੀ ਸਿਫਾਰਿਸ਼ ਬਹੁਤ ਜ਼ਿਆਦਾ ਹੈਗੀ ਹੈ,
ਬੜੇ ਦਿਨਾਂ ਦੇ ਮਗਰ ਲੱਗੇ
ਠੀਕ ਹੈ, ਠੀਕ।
ਬਹੁਤ ਵੱਡੀ ਹੈ।
ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਜੋਗਿੰਦਰ ਸਿੰਘ ਖਾਲਸਾ ਜੀ।
ਜੀ ਜੀ। ਕੀ ਗੱਲ ਹੋਈ ਤੁਹਾਡੇ ਨਾਲ ਜੀ?
ਮੈਂ ਆਪਦੇ ਘਰ 'ਚ ਅਸੀਂ ਕੰਮ ਕਰ ਰਹੇ ਸੀ, ਮੇਰਾ ਡੈਡੀ, ਮੰਮੀ, ਮੈਂ, ਮੇਰੇ ਘਰ ਦੇ, ਤੇ ਕੁਛ ਸ਼ਰਾਰਤੀ ਅਨਸਰ ਸਾਡੇ ਨਾਲ ਬਦ ਸਲੂਕੀ ਕੀਤੇ।
ਜੀ।
ਅਸੀਂ ਅੰਮ੍ਰਿਤਧਾਰੀ ਪਰਿਵਾਰ ਹੈ। ਮੇਰੀ ਮਾਤਾ ਦੇ ਵੇਖੋ ਬੇਅਦਬੀ ਕੀਤੀ, ਆ ਵੇਖ ਲਓ ਜੀ,
ਆਹ ਵੇਖ ਛਾਤੀ ਮੇਰੀ ਦਾ ਤੇ।
ਜੀ ਜੀ। ਅੱਜ
ਮੇਰੀ ਮਾਤਾ ਨਾਲ ਬਦ ਸਲੂਕੀਆਂ ਕੀਤੀਆਂ। ਪਿਤਾ ਜੀ ਬਜ਼ੁਰਗ ਨੇ, ਸੱਤਰ ਸਾਲ ਤੋਂ ਉੱਤੇ ਉਹਨਾਂ ਦੀ ਏਜ ਹੈ, ਉਹਨਾਂ ਦੇ ਕੇਸ ਪੱਟੇ, ਕੇਸ ਕਤਲ ਕਰਤੇ ਉਹਨਾਂ ਦੇ ਬਦ ਸਲੂਕੀਆਂ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ ਕਿ ਸਿੱਖ ਜਥੇਬੰਦੀਆਂ ਨੂੰ ਕਿ ਸਾਡੀ ਪੰਜਾਬ ਵਿੱਚ ਮਦਦ ਕੀਤੀ ਜਾਵੇ। ਹੁਣ ਉਹ ਹਸਪੀਟਲ ਵੀ ਨਹੀਂ ਦਾਖਲ ਹੋਣ ਦਿੰਦੇ, ਸਾਨੂੰ ਤੁਰਨ ਨਹੀਂ ਦਿੰਦੇ। ਅੱਗੋਂ ਗੁੰਡੇ ਰਾਜ ਕਰੀ ਖੜੇ ਨੇ, ਗੁੰਡੇ ਬਣੇ ਹੋਏ ਨੇ ਤਲਵਾਰਾਂ ਉਹਦੇ ਨਾਲ ਬ- ਸਾਡੇ ਨਾਲ ਬਦ ਸਲੂਕੀਆਂ ਕੀਤੇ, ਕੇ ਕੇਸ ਕਤਲ ਕੀਤੇ।
ਨਹੀਂ, ਹੋਰ ਕੀ ਕੀ ਕੀਤਾ ਤੁਹਾਡੇ ਨਾਲ?
ਮੇਰੇ ਦਾੜਾ ਸਾਹਿਬ ਦਾੜਾ ਸਾਹਿਬ ਪੱਟਿਆ, ਆ ਵੇਖੋ ਜੀ, ਆ ਸਾਰਾ ਮੇਰਾ ਸੁੱਜਿਆ ਪਿਆ, ਮੇਰਾ
ਕੁੱਟਾ ਮਾਰੀ ਕੀਤੀ ਹੈ ਬਹੁਤ।
ਜੀ।
ਸਾਹ ਨਹੀਂ ਆ ਰਿਹਾ ਤੇ ਮੈਨੂੰ ਹਸਪੀਟਲ ਦਾਖਲ, ਸਿਵਲ ਹਸਪੀਟਲ ਵਿੱਚ ਦਾਖਲ ਨਹੀਂ ਹੋਣਾ।
ਤੁਹਾਨੂੰ ਕਿ-
ਅਣਪਛਾਤੇ ਬੰਦੇ ਸੀਗੇ, ਸਾਨੂੰ ਸੁਰ ਤੋਰ ਹੀ ਨਹੀਂ ਆਈ ਕੀ ਹੋਇਆ ਕੀ ਨਹੀਂ। ਸਾਡੇ ਕੇਸ ਅੱਗੇ ਆ ਗਏ, ਸਾਨੂੰ ਵੇਖਿਆ ਨਹੀਂ ਉਹਨਾਂ ਨੇ ਤਾਂ ਸਾਡੇ ਨਾਲ ਇੰਨੇ ਕੇਸ ਪੱਟ ਕੇ ਸੜਕ ਤੇ ਸਾਡੇ ਨਾਲ ਕੇਸਤ ਪੱਟ ਕੇ ਤੇ ਰੁਕਿਆ।
ਤੁਹਾਡੇ ਪੱਗਾਂ ਪਾਈਆਂ ਹੋਈਆਂ ਸੀ?
ਹਾਂਜੀ, ਪੱਗਾਂ ਸ੍ਰੀ ਸਾਹਿਬ ਮੇਰੇ ਬੰਨੀ ਹੁੰਦੀ ਹੈ, ਪ- ਪਿਤਾ ਜੀ ਦੇ ਮੇਰੇ ਦੇ ਸ੍ਰੀ ਸਾਹਿਬ ਬੰਨੀ ਹੁੰਦੇ ਹੈ, ਦਸਤਾਰ ਬੰਨੀ ਹੁੰਦੀ ਹੈ।
ਪੱਗਾਂ ਸੀਗੀਆਂ ਸਾਡੀ।
ਜੀ ਜੀ।
ਸਾਡੇ ਨਾਲ ਬਾਦ ਸਲੂਕੀ ਕੀਤੀ ਹੈ ਜੀ। ਮੈਂ ਇਹ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਸਾਡੇ
ਸਾਡੀ ਸੁਣ।